ਕਿ ਸਿਆਸੀ ਆਗੂਆਂ ਤੇ ਕਿਸਾਨ ਲੀਡਰਾਂ ਦੀਆਂ ਤਾਰਾਂ ਵੀ ਜਿਹੜੀਆਂ ਕਈ ਗੈਰ ਕਾਨੂੰਨੀ ਇਮੀਗ੍ਰੇਸ਼ਨ ਏਜੰਟਾਂ ਦੇ ਨਾਲ ਜੁੜੀਆਂ ਹੋਈਆਂ, ਇਦਾਂ ਦੀਆਂ ਖਬਰਾਂ ਹੁਣ ਸਾਹਮਣੇ ਆ ਰਹੀਆਂ ਹੌਲੀ-ਹੌਲੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿੰਨੀ ਕੁ ਸੱਚਾਈ ਹੈ ਇਹਨਾਂ ਖਬਰਾਂ ਦੇ ਵਿੱਚ? ਜੀ।
ਪਰਮਿੰਦਰ ਜੀ, ਇਹ ਕੋਈ ਨਵੀਂ ਗੱਲ ਨਹੀਂ ਹੈਗੀ ਕਿ ਜਿਹੜੇ ਵੀ ਜਿੰਨੇ ਵੀ ਇਹ ਜਾਲੀ ਏਜੰਟ ਹੋਣ, ਚਾਹੇ ਕੋਈ ਵੀ ਜਿਹੜਾ ਗਲਤ ਕੰਮ ਹੈਗਾ ਆ, ਜਿਹੜੇ ਦੋ ਨੰਬਰ ਦੇ ਕੰਮ ਹੈਗੇ ਆ, ਉਹਦਾ ਤਾਲਮੇਲ ਕਿਸੇ ਨਾ ਕਿਸੇ ਰੂਪ 'ਚ ਜਿਹੜੇ ਸਿਆਸੀ ਲੀਡਰ ਆ ਉਹਨਾਂ ਨਾਲ ਜੁੜਦਾ ਰਿਹਾ ਔਰ ਪਹਿਲਾਂ ਵੀ ਜੁੜਦਾ ਰਿਹਾ। ਤਾਂ ਕੋਈ ਵੀ ਜਿਹੜੇ ਕੰਮ ਹੈਗੇ ਆ, ਜਿਹੜੇ ਦੋ ਨੰਬਰ ਦੇ ਕੰਮ ਆ, ਉਹਦੇ ਵਿੱਚ ਬਿਨਾਂ ਸਿਆਸੀ ਸਹਿ ਤੋਂ ਕੀਤੇ ਜਾ ਹੀ ਨਹੀਂ ਸਕਦੇ। ਤਾਂ ਇਹਦੇ ਚੱਲਦਿਆਂ ਹੋਇਆਂ ਹੁਣ ਜਦੋਂ ਪੰਜਾਬ ਦੇ ਵਿੱਚ ਇੱਕ ਵੱਡਾ ਮੁੱਦਾ ਉੱਠਿਆ, ਗੈਰ ਕਾਨੂੰਨੀ ਪ੍ਰਵਾਸੀ ਕੈਨੇਡਾ ਅਮਰੀਕਾ ਵੱਲੋਂ ਕੱਢੇ ਜਾ ਰਹੇ ਆ, ਵਾਪਸ ਭੇਜੇ ਜਾ ਰਹੇ ਹੱਥਾਂ 'ਚ ਬੇੜੀਆਂ ਲਾ ਕੇ, ਤਾਂ ਹੁਣ ਜਿਹੜੀ ਪੰਜਾਬ ਸਰਕਾਰ ਹਰਕਤ 'ਚ ਆਈ ਆ, ਤਾਂ ਉਹਨਾਂ ਨੇ ਪੰਦਰਾਂ ਦੇ ਕਰੀਬ ਜਿਹੜੇ ਪਰਚੇ ਆ, ਪੰਜਾਬ ਪੁਲਿਸ ਦਾ ਦਾਅਵਾ ਉਹਨਾਂ ਕੀਤੇ ਆ, ਤਿੰਨ ਦੇ ਕਰੀਬ ਜਾਲੀ ਏਜੰਟ ਜਿਹੜੇ ਆ ਗ੍ਰਿਫਤਾਰ ਵੀ ਕੀਤੇ ਆ ਜੀ। ਇੱਕ ਜਿਹੜਾ ਸਿਆਸੀ ਆਗੂ ਤੇ ਨਾਲ ਕਿਸਾਨ ਆਗੂ ਸੀਗਾ ਜੀ, ਅਮਰੀਕਾ 'ਚ ਰਹਿੰਦਾ ਵੀ ਆ, ਪੰਜਾਬ ਵੀ ਰਹਿੰਦਾ, ਇਹਨੂੰ ਜਿਹੜਾ ਇਹਦੇ ਉੱਪਰ ਵੀ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਜੀ, ਸੁੱਖੀ ਗਿੱਲ, ਠੀਕ ਹੈ ਜੀ। ਤਾਂ ਇਹ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਦਾ ਆਗੂ ਵੀ ਹੈਗਾ ਜੀ। ਤਾਂ ਆਪਾਂ ਇਹ ਕੀ ਕਹਾਂਗੇ, ਇਹ ਨਵੀਂ ਗੱਲ ਨਹੀਂ ਹੈਗੀ ਕਿ ਜਿਹੜੇ ਵੀ ਸਿਆਸੀ ਆਗੂ ਹੈਗੇ ਆ ਜਾਂ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਅਫਸਰ, ਜਿਹੜੇ ਬਿਊਰੋਕ੍ਰੇਸੀ ਹੈਗੀ ਆ, ਉਹਦੀ ਸ਼ੈ ਜਿਹੜੇ ਜਾਲੀ ਏਜੰਟ ਹੈਗੇ ਆ ਉਹਨਾਂ ਨੂੰ ਹੈਗੀ ਆ।
ਜੀ।
ਜਦੋਂ ਵੱਡੇ ਕੇਸ ਬਣਦੇ ਆ ਤਾਂ ਸ਼ੁਰੂ ਸ਼ੁਰੂ ਚਰਚਾ ਹੁੰਦੀ ਆ, ਬਾਅਦ ਚ ਪੰਜਾਬ ਪੁਲਿਸ ਦੇ ਨਾਲ ਸੈਟਿੰਗ ਕਰ ਲਈ ਜਾਂਦੀ ਆ, ਵੱਡੇ ਅਫਸਰਾਂ ਨਾਲ ਸੈਟਿੰਗ ਕਰ ਕਰ ਲਈ ਜਾਂਦੀ ਆ। ਜਿਹੜੇ ਸਿਆਸੀ ਆਗੂ ਆ ਉਹਨਾਂ ਵੱਲੋਂ ਵੀ ਕਥਿਤ ਤੌਰ ਦੇ ਵਿੱਚ ਇਸ ਜਿਹੜਾ ਬਿਜ਼ਨਸ ਹੈਗਾ ਦੋ ਨੰਬਰ ਦਾ, ਇਹਦੇ ਵਿੱਚ ਹੱਥ ਰੰਗੇ ਜਾਂਦੇ ਆ। ਇਹਦੀ ਜਾਂਚ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ, ਜਿਹਦੀ ਕਿ ਉਮੀਦ ਮੈਂ ਨਹੀਂ ਕਰਦਾ, ਕਿਉਂਕਿ ਇਹਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਜਿਹੜੇ ਸ਼ਾਮਲ ਹੁੰਦੇ ਆ, ਕਿਸੇ ਨਾ ਕਿਸੇ ਰੂਪ ਵਿੱਚ ਅੰਦਰ ਖਾਤੇ ਟਾਈ ਅਪ ਕਰਕੇ ਇਹ ਮਾਮਲੇ ਠੰਡੇ ਪੈ ਜਾਂਦੇ ਆ।
ਜੀ।
ਜਦੋਂ ਕੋਈ ਮਾਮਲਾ ਲਾਈਮਲਾਈਟ ਹੁੰਦਾ, ਮੈਂ ਪਹਿਲਾਂ ਵੀ ਦੱਸਿਆ ਸੀ, ਉਦੋਂ ਤਾਂ ਬੜੀ ਜਿਹੜੀ ਹਰਕਤ 'ਚ ਆਉਂਦੀ ਆ ਸਰਕਾਰ ਵੀ, ਪੁਲਿਸ ਵੀ ਕੰਮ ਕਰਦੀ ਆ, ਪਰ ਹੌਲੀ ਹੌਲੀ ਸੈਟਿੰਗਾਂ ਹੋ ਜਾਂਦੀਆਂ ਨੇ। ਤਾਂ ਚਾਹੀਦਾ ਤੇ ਕਾਨੂੰਨ ਜਿਹੜਾ ਪੁਖਤਾ ਹੋਣਾ ਚਾਹੀਦਾ ਜੀ। ਇਹ ਕਾਨੂੰਨ ਦੇ ਜ਼ਰੀਏ ਜਿਹੜੇ ਲਾਅ ਵਾ ਭਾਰਤ ਭਰ 'ਚ ਹੋਣੇ ਚਾਹੀਦੇ ਆ, ਜਿੰਨੇ ਵੀ ਜਾਲੀ ਏਜੰਟ ਆ ਇਹਨਾਂ ਦਾ ਖੁਰਾ ਖੋਜ ਲੱਭ ਕੇ ਪ੍ਰੋਪਰ ਤਰੀਕੇ ਨਾਲ, ਸਿਸਟਮੈਟਿਕ ਤਰੀਕੇ ਨਾਲ ਜਿਹੜੀ ਇਮੀਗ੍ਰੇਸ਼ਨ ਉਹ ਚੱਲਣੀ ਚਾਹੀਦੀ ਆ, ਜਿਹਦੀ ਕਿ ਉਮੀਦ ਬੜੀ ਘੱਟ ਆ, ਪਰ ਸਭ ਕੁਝ ਹੋ ਸਕਦਾ ਜੇ ਸਰਕਾਰਾਂ ਚਾਹਣ ਤੇ।